ਬਾਈਲ ਡਕਟ ਇੱਕ ਐਸੀ ਨਾਲੀ ਹੁੰਦੀ ਹੈ ਜਿਹੜੀ ਗਾਲ ਬਲੈਡਰ ਤੋਂ ਇੰਟੈਸਟਾਈਨਸ ਦੇ ਥਰੂ ਇਹ ਚੀਜ਼ਾਂ ਡਿਸੋਲਵ ਹੋ ਕੇ ਨਿਕਲਦੀਆਂ। ਜੇ ਉਹ ਬਾਈਲ ਡਕਟ ਤੋਂ ਆਂਤੜੀਆਂ 'ਚ ਪਹੁੰਚਦੇ ਰਾਹ 'ਚ ਰੁਕ ਜਾਣ, ਸਟੋਨਸ ਦੀ ਫਾਰਮੇਸ਼ਨ ਬਣ ਜਾਣ, ਡਿਸੋਲਵ ਨਾ ਹੋਣ, ਤੇ ਇਹ ਗਾਲ ਬਲੈਡਰ ਸਟੋਨਸ ਬਣ ਜਾਂਦੀਆਂ। ਸੱਜੇ ਬੰਨੇ ਇੱਥੇ ਲਿਵਰ ਹੁੰਦਾ, ਨਾਲ ਹੀ ਗਾਲ ਬਲੈਡਰ ਪਿਆ ਹੁੰਦਾ, ਜਿਹਨੂੰ ਆਪਾਂ ਪਿੱਤਾ ਕਹਿੰਦੇ ਆ। ਤੇ ਇਹ ਪਹਿਲਾਂ ਤੇ ਫਰੰਟ ਤੇ ਅਪਰ ਐਬਡੋਮਨ 'ਚ ਹੋਏਗੀ, ਫਿਰ ਇਹ ਦਰਦ ਪਿੱਛੇ ਨੂੰ ਜਾਣ ਲੱਗ ਜੀ। ਕਿਡਨੀ ਸਟੋਨਸ ਦਾ ਤੇ ਗਾਲ ਬਲੈਡਰ ਸਟੋਨਸ ਦਾ ਇਹੀ ਫਰਕ ਹੈ ਕਿ ਗਾਲ ਬਲੈਡਰ ਸਟੋਨਸ ਦੀ ਦਰਦ ਜਿਹੜੀ ਹੈ ਅਪਰ ਐਬਡੋਮਨ 'ਚ ਹੋ ਕੇ ਬੈਕ ਨੂੰ ਜਾਂਦੀ ਹੈ ਤੇ ਕਿਡਨੀ ਸਟੋਨਸ ਦੀ ਜਿਹੜੀ ਦਰਦ ਹੈ ਬੈਕ ਤੇ ਹੋ ਕੇ ਸਟਾਰਟ ਤੇ ਅੱਗੇ ਨੂੰ ਆਉਂਦੀ ਤੇ ਨਾਲਾਂ ਨੂੰ ਜਾਂਦੀ ਹੈ। ਸਭ ਤੋਂ ਸੀਰੀਅਸ ਪ੍ਰੋਬਲਮ ਹੋ ਜਾਂਦੀ ਜਦੋਂ ਕਿਤੇ ਰਾਤ ਬਰਾਤੇ ਕਿਸੇ ਨੂੰ ਕਿਡਨੀ ਸਟੋਨ ਦੀ ਪ੍ਰੋਬਲਮ ਹੋਵੇ ਤੇ ਦਰਦ ਹੋਵੇ ਤੇ ਉਹ ਦਰਦ ਸਾਂਭੇ ਨਹੀਂ ਜਾਂਦੀ। ਕਈ ਵਾਰੀ ਬੰਦਾ ਪਾਸਾ ਨਹੀਂ ਲਿਆਂਦਾ, ਬੈਠ ਨਹੀਂ ਸਕਦਾ। ਕਿ ਗੁਰਦੇ ਦੀ ਪੱਥਰੀ ਹੋਵੇ ਭਾਵੇਂ ਗਾਲ ਬਲੈਡਰ ਦੀ ਪੱਥਰੀ ਹੋਵੇ, ਸਾਡੇ ਦੇਸੀ ਨੁਸਖੇ ਸ਼ਰਤੀਆ ਉਹ ਪੱਥਰੀ ਨੂੰ ਡਿਸੋਲਵ ਕਰ ਦਿੰਦੇ। ਜਿਨ੍ਹਾਂ ਦੇ ਅੰਦਰ ਕੈਲਸ਼ੀਅਮ ਡਿਪੋਜ਼ਿਟ ਬਹੁਤ ਜ਼ਿਆਦਾ, ਪਰਹੇਜ਼ ਇਹੀ ਆ ਵੀ ਤੁਸੀਂ ਜਿਹੜਾ ਯੂਰਿਕ ਐਸਿਡ, ਜਿਨ੍ਹਾਂ ਦੇ ਜ਼ਿਆਦਾ ਯੂਰਿਕ ਦੀ ਜੇ ਪੱਥਰੀ ਹੈ ਤੇ ਮੀਟ ਤੋਂ ਬਚੋ, ਦਾਲਾਂ ਪ੍ਰੋਟੀਨਸ ਤੋਂ ਬਚੋ। ਪਹਿਲਾ ਨੁਸਖਾ ਪਿਸ਼ਾਬ ਲਈ, ਕਿਡਨੀ ਸਟੋਨਸ ਲਈ water, water, water. Aloe vera juice, cranberry juice, ਉਹ ਤੁਸੀਂ ਦੋਨਾਂ ਬੰਨੇ ਯੂਜ਼ ਕਰ ਸਕਦੇ ਹੋ, ਕਿਡਨੀ ਸਟੋਨਸ ਲਈ ਵੀ, ਗਾਲ ਬਲੈਡਰ ਸਟੋਨਸ ਲਈ। ਸੋ ਪਿਆਰੇ ਦਰਸ਼ਕੋ, ਪੱਥਰੀ ਭਾਵੇਂ ਗੁਰਦੇ ਦੀ ਹੋਵੇ ਭਾਵੇਂ ਪਿੱਤੇ ਦੀ ਹੋਵੇ, ਪਿੱਤਾ ਕਢਾਉਣ ਦੀ ਕੋਈ ਲੋੜ ਨਹੀਂ। ਬਹੁਤ ਦੁਨੀਆ ਤੁਹਾਨੂੰ ਮਿਲੇਗੀ ਜਿਨ੍ਹਾਂ ਨੇ ਗਾਲ ਬਲੈਡਰ ਰਿਮੂਵ ਕਰਾਇਆ। ਕਿਉਂ? ਐਲੋਪੈਥੀ 'ਚ, ਅੰਗਰੇਜ਼ੀ ਸਾਇੰਸ 'ਚ ਬੜਾ ਸੌਖਾ, ਕਿਉਂਕਿ ਛੋਟਾ ਜਿਹਾ ਪਿੱਤਾ ਕਈ ਵਾਰ ਤੇ ਅੱਜ ਕੱਲ੍ਹ ਮਾਈਕਰੋ ਨਾਲ ਹੀ ਕਰ ਦਿੰਦੇ ਆ। ਕੋਈ ਵੀ ਕਿਸੇ ਓਵੇਰੀਅਨ ਕੈਂਸਰ, ਓਵੇਰੀਅਨ ਟਿਊਮਰ, ਪੱਥਰੀਆਂ ਤਾਂ ਚਲੋ ਛੋਟੀ ਮੋਟੀ ਗੱਲ ਹੈ, ਕੈਂਸਰ ਤੱਕ ਦਾ ਇਲਾਜ ਆਯੁਰਵੈਦਿਕ 'ਚ ਹੈ। ਸੋ ਆਯੁਰਵੈਦਿਕ ਥੈਰੇਪੀ 'ਚ ਦੁਨੀਆ ਭਰ ਦੀ ਟਰੀਟਮੈਂਟ ਹੋ ਸਕਦੀ ਹੈ। ਰਿਸ਼ੀਆਂ ਮੁਨੀਆਂ ਦੇ ਬਣਾਏ ਨੁਸਖੇ ਨੇ। ਡਿਪੈਂਡਸ it is ਵਾਤਜ ਵਿਆਧੀ, ਪਿੱਤਜ ਵਿਆਧੀ ਔਰ ਕਫਜ ਵਿਆਧੀ, ਡਿਪੈਂਡਸ ਔਨ the ਪ੍ਰਕਿਰਤੀ ਆਫ the patient. ਪਾਣੀ ਨਾਲ ਜਾਂ ਐਲੋਵੇਰਾ ਜੂਸ ਨਾਲ ਵੀ ਥੋੜੀ ਬਹੁਤੀ ਰਿਮੂਵ ਹੋ ਜਾਂਦੀ infection. These are the just domestic formulas, ਘਰੇਲੂ ਨੁਸਖੇ, ਪਰ ਇਲਾਜ ਹੈ ਤੇ ਦੇਸੀ ਇਲਾਜ ਹੈ ਤੇ ਆਯੁਰਵੈਦਿਕ ਔਰ ਸ਼ਰਤੀਆ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹੂੰ doctor Kumar, RK holistic natural herbal Ayurvedic health centre 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ ਪਿਆਰੇ ਦਰਸ਼ਕੋ? ਤੁਹਾਨੂੰ ਯਾਦ ਹੋਏਗਾ ਪਿਛਲੇ ਇੱਕ ਦੋ ਹਫ਼ਤਿਆਂ 'ਚ ਆਪਾਂ ਬਹੁਤੀਆਂ ਗੱਲਾਂ ਕੀਤੀਆਂ ਸੀ ਲਿਵਰ ਬਾਰੇ, ਜਿਗਰ ਬਾਰੇ, ਯਕ੍ਰਿਤ ਬਾਰੇ। ਮੈਂ ਦੱਸਿਆ ਸੀ ਕਿ liver is the biggest filter in the body, ਤੇ ਨਾਲ ਹੀ ਤੁਹਾਨੂੰ ਸ਼ਾਇਦ ਜੇ ਯਾਦ ਹੋਵੇ ਤੇ ਇਹ ਵੀ ਦੱਸਿਆ ਸੀ ਕਿ ਲਿਵਰ ਦੇ ਨਾਲ ਹੀ ਗਾਲ ਬਲੈਡਰ ਪਿਆ ਹੁੰਦਾ। ਗਾਲ ਬਲੈਡਰ ਨੂੰ ਆਪਾਂ ਪੰਜਾਬੀ 'ਚ ਜਾਂ ਹਿੰਦੀ 'ਚ ਕਹਿੰਦੇ ਪਿੱਤਾ।
ਬਹੁਤੀ ਦੁਨੀਆ ਨੇ ਤੇ ਪਿੱਤਾ ਹੀ ਕਢਾਇਆ ਹੋਇਆ, ਤੇ ਅੱਜ ਕਿਉਂ ਨਾ ਆਪਾਂ ਟੌਪਿਕ ਪਿੱਤੇ ਦੇ ਬਾਰੇ ਹੀ ਫੜ ਲਈਏ, ਲਿਵਰ ਦੇ ਬਾਰੇ, ਗਾਲ ਬਲੈਡਰ ਬਾਰੇ, ਪਿੱਤੇ ਦੀਆਂ ਪੱਥਰੀਆਂ ਬਾਰੇ। ਵੈਸੇ ਤਾਂ ਜੇ ਟਾਈਮ ਹੋਇਆ ਤੇ ਪਿੱਤੇ 'ਚ ਪੱਥਰੀਆਂ ਹੁੰਦੀਆਂ, ਗੁਰਦੇ 'ਚ kidney stones, gall bladder stones। ਅੱਜ ਦਾ ਟੌਪਿਕ ਆਪਾਂ ਰੱਖਦੇ ਹਾਂ ਗਾਲ ਬਲੈਡਰ ਸਟੋਨਸ। ਟਾਈਮ ਮਿਲਿਆ ਤੇ ਕਿਡਨੀ ਸਟੋਨਸ ਬਾਰੇ ਗੱਲ ਕਰਾਂਗੇ, ਨਹੀਂ ਤੇ ਪਿੱਤੇ 'ਚ ਪੱਥਰੀਆਂ ਹੁੰਦੀਆਂ ਕਿਉਂ? So today we are going to talk about the gallbladder stones or kidney stones. Gallbladder is a small sac situated near the liver. Its main function is it absorbs the bile juice secreted by the liver, and through the gallbladder to the bile duct it goes to the intestines. Mostly those fats dissolved stay in the gallbladder. So today we're going to talk about the gallbladder. ਪਿਆਰੇ ਦਰਸ਼ਕੋ, ਗਾਲ ਬਲੈਡਰ ਦੀਆਂ ਪੱਥਰੀਆਂ ਕਢਾਉਣ ਦੀ ਕੋਈ ਲੋੜ ਨਹੀਂ। ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਮੇਰਾ ਮਤਲਬ ਕਢਾਉਣ ਦੀ ਲੋੜ ਨਹੀਂ, ਮਤਲਬ ਸਰਜਰੀ ਕਰਾਉਣ ਦੀ ਲੋੜ ਨਹੀਂ, ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਜਿਹਨੂੰ ਅਸੀਂ ਕਹਿੰਦੇ ਅੰਗਰੇਜ਼ੀ 'ਚ cholecystectomy. All the viewers are watching today's show, just to let them know that you don't have to go through the cholecystectomy. No need to remove the gallbladder. We have a special and very cheap economical treatment for gallbladder stones. Doesn't matter we are talking about gallbladder stones or the kidney stones, but there is a permanent remedy. Well, it depends how big are the stones. If these are just a small stones, we can just emulsify the fat and dissolve and let it go right away through the system, secretory system. ਪਿਆਰੇ ਦਰਸ਼ਕੋ, ਜੇ ਪਿੱਤੇ ਦੀਆਂ ਪੱਥਰੀਆਂ ਹੈਗੀਆਂ, ਕੋਈ ਪਿੱਤਾ ਕਢਾਉਣ ਦੀ ਲੋੜ ਨਹੀਂ। ਤੁਸੀਂ ਮੇਰੇ 25-30 ਸਾਲ ਤੋਂ ਪ੍ਰੋਗਰਾਮ ਸੁਣਦੇ ਆ ਰਹੇ ਹੋ। ਮੈਂ ਤੁਹਾਨੂੰ ਇਹੀ ਦੱਸਦਾ ਹੁੰਦਾ ਸੀ ਕਿ ਇੰਡੀਆ 'ਚ ਅਸੀਂ ਪ੍ਰੈਕਟਿਸ ਕਰਦੇ ਸੀ ਤੇ ਮੈਂ ਕਹਿੰਦਾ ਹੁੰਦਾ ਸੀ ਵੀ ਗਾਲ ਬਲੈਡਰ ਸਟੋਨਸ ਦਾ ਸਾਡੇ ਕੋਲ ਇਲਾਜ ਨਹੀਂ, ਗੁਰਦੇ ਦੀਆਂ ਪੱਥਰੀਆਂ ਅਸੀਂ ਦੇਸੀ ਦਵਾਈ ਨਾਲ ਕੱਢ ਦਿੰਦੇ ਸੀ। ਪਰ ਦੁਨੀਆ ਹਮੇਸ਼ਾ ਹੀ ਆਪਰੇਸ਼ਨ ਕਰਾ ਲੈਂਦੀ, ਸਰਜਰੀ ਕਰਾ ਲੈਂਦੀ, ਪਿੱਤਾ ਰਿਮੂਵ ਕਰਾ ਲੈਂਦੇ, ਫਿਰ ਵਿਚਾਰੇ ਤਲਿਆ ਮਲਿਆ ਨਹੀਂ ਖਾ ਸਕਦੇ, ਹਾਜ਼ਮੇ ਦੀ ਬੜੀ ਪ੍ਰੋਬਲਮ ਆਉਂਦੀ, ਕਈ ਵਾਰੀ ਕਬਜ਼ ਦੀ ਪ੍ਰੋਬਲਮ ਆਉਂਦੀ ਹੈ। ਸੋ ਤੁਸੀਂ ਚਿੰਤਾ ਨਾ ਕਰੋ, ਬਹੁਤ ਸਸਤਾ ਇਲਾਜ ਹੈ। ਤੁਹਾਨੂੰ ਮੈਂ ਦੱਸ ਵੀ ਨਹੀਂ ਸਕਦਾ, ਚੈਲੰਜ ਨਾਲ ਕਹਿਣਾ, ਦੁਨੀਆ 'ਚ ਕਿਤੇ ਵੀ ਟਰਾਈ ਕਰ ਲਓ, ਇਹ ਤੋਂ ਸਸਤਾ ਇਲਾਜ ਨਹੀਂ ਤੁਹਾਨੂੰ ਮਿਲੇਗਾ, ਭਾਵੇਂ ਤੁਸੀਂ ਇੰਡੀਆ ਤੋਂ ਦਵਾਈ ਮੰਗਾਓਗੇ। I am in the New York, I am in the USA, and ਜੇ ਕਿਸੇ ਨੂੰ ਸਪੋਜ਼ ਕਰੋ ਪਤਾ ਲੱਗਾ ਕਿ ਗਾਲ ਬਲੈਡਰ ਸਟੋਨਸ ਨੇ, ਸਾਡਾ ਐਡਾ ਸੌਖਾ ਤਰੀਕਾ ਸਮਝੋ ਵੀ ਇੱਕ ਕੈਪਸੂਲ ਦੋ ਵਾਰੀ ਦਿਨ 'ਚ ਖਾਣਾ। ਜੇ ਬਹੁਤ ਜ਼ਿਆਦਾ ਕਿਸੇ ਦੀ ਜ਼ਿਆਦਾ ਸਟੋਨਸ ਨੇ ਤੇ ਨਾਲ ਅਸੀਂ ਡਬਲ ਡੋਜ਼ ਕਰ ਸਕਦੇ ਹਾਂ। ਬਹੁਤ ਸੌਖਾ, ਬਹੁਤ ਸਸਤਾ। ਹੁੰਦੀਆਂ ਕੀ ਗਾਲ ਬਲੈਡਰ ਸਟੋਨਸ? ਇਹ ਸਮਝੋ ਬਈ ਕੋਲੇਸਟ੍ਰੋਲ ਦੇ ਸੈਲਸ ਜਾਂ ਕ੍ਰਿਸਟਲਸ ਜਾਂ ਕੈਲਸ਼ੀਅਮ ਦੇ ਕ੍ਰਿਸਟਲਸ ਫਾਸਫੋਲਿਪਿਡਸ ਜਾਂ ਲੈਸਿਥਿਨ ਦੇ ਕ੍ਰਿਸਟਲਸ ਹੁੰਦੇ ਆ ਜਿਹੜੇ ਜਾ ਕੇ ਗਾਲ ਬਲੈਡਰ ਦੇ ਵਿੱਚ ਇਕੱਠੇ ਹੋਣ ਲੱਗ ਜਾਂਦੇ ਆ ਔਰ ਫਿਰ ਉਹ ਹੌਲੀ ਹੌਲੀ ਜੇ ਸਟੋਨਸ ਦੀ ਫਾਰਮੇਸ਼ਨ ਲੈ ਲੈਣ, ਕ੍ਰਿਸਟਲ ਦੀ ਫਾਰਮੇਸ਼ਨ ਲੈ ਲੈਣ ਤੇ ਬਾਈਲ ਡਕਟ, ਬਾਈਲ ਡਕਟ ਇੱਕ ਐਸੀ ਨਾਲੀ ਹੁੰਦੀ ਹੈ ਜਿਹੜੀ ਗਾਲ ਬਲੈਡਰ ਤੋਂ ਇੰਟੈਸਟਾਈਨਸ ਦੇ ਥਰੂ ਇਹ ਚੀਜ਼ਾਂ ਡਿਸੋਲਵ ਹੋ ਕੇ ਨਿਕਲਦੀਆਂ। ਜੇ ਉਹ ਬਾਈਲ ਡਕਟ ਤੋਂ ਆਂਤੜੀਆਂ 'ਚ ਪਹੁੰਚਦੇ ਰਾਹ 'ਚ ਰੁਕ ਜਾਣ, ਸਟੋਨਸ ਦੀ ਫਾਰਮੇਸ਼ਨ ਬਣ ਜਾਣ, ਡਿਸੋਲਵ ਨਾ ਹੋਣ, ਤੇ ਇਹ ਗਾਲ ਬਲੈਡਰ ਸਟੋਨਸ ਬਣ ਜਾਂਦੀਆਂ। ਔਰ ਨਿਸ਼ਾਨੀ ਕੀ ਹੋਏਗੀ? ਤੁਹਾਨੂੰ ਸੱਜੇ ਬੰਨੇ ਅਪਰ ਐਬਡੋਮਨ 'ਚ ਇੱਥੇ ਕਿ ਤੁਹਾਡੇ ਦਰਦ ਹੋਏਗੀ। ਸੱਜੇ ਬੰਨੇ ਇੱਥੇ ਲਿਵਰ ਹੁੰਦਾ, ਨਾਲ ਹੀ ਗਾਲ ਬਲੈਡਰ ਪਿਆ ਹੁੰਦਾ, ਜਿਹਨੂੰ ਆਪਾਂ ਪਿੱਤਾ ਕਹਿੰਦੇ ਆ। ਤੇ ਇਹ ਪਹਿਲਾਂ ਤੇ ਫਰੰਟ ਤੇ ਅਪਰ ਐਬਡੋਮਨ 'ਚ ਹੋਏਗੀ, ਫਿਰ ਇਹ ਦਰਦ ਪਿੱਛੇ ਨੂੰ ਜਾਣ ਲੱਗ ਜੀ। ਕਿਡਨੀ ਸਟੋਨਸ ਦਾ ਤੇ ਗਾਲ ਬਲੈਡਰ ਸਟੋਨਸ ਦਾ ਇਹੀ ਫਰਕ ਹੈ ਕਿ ਗਾਲ ਬਲੈਡਰ ਸਟੋਨਸ ਦੀ ਦਰਦ ਜਿਹੜੀ ਆ ਅਪਰ ਐਬਡੋਮਨ 'ਚ ਹੋ ਕੇ ਬੈਕ ਨੂੰ ਜਾਂਦੀ ਹੈ ਤੇ ਕਿਡਨੀ ਸਟੋਨਸ ਦੀ ਜਿਹੜੀ ਦਰਦ ਹੈ ਬੈਕ ਤੇ ਹੋ ਕੇ ਸਟਾਰਟ ਤੇ ਅੱਗੇ ਨੂੰ ਆਉਂਦੀ ਤੇ ਨਾਲਾਂ ਨੂੰ ਜਾਂਦੀ ਹੈ। ਪਰ ਅੱਜ ਪਹਿਲਾਂ ਸਟਾਰਟ 'ਚ ਆਪਾਂ ਗਾਲ ਬਲੈਡਰ ਸਟੋਨਸ ਦੀ ਗੱਲ ਕਰੀਏ। You don't have to worry. Very easy, very simple formula to emulsify these fats and dissolve them. ਬੜਾ ਸੌਖਾ ਸਸਤਾ ਇਲਾਜ ਹੈ, ਸ਼ਰਤੀਆ ਇਲਾਜ ਹੈ। ਬਾਰ-ਬਾਰ ਰਿਪੀਟ ਕਰ ਰਹੇ ਹਾਂ ਕਿ ਕੋਈ ਗਾਲ ਬਲੈਡਰ ਕਢਾਉਣ ਦੀ ਲੋੜ ਨਹੀਂ, ਆਪਰੇਸ਼ਨ ਸਰਜਰੀ ਕਰਾਉਣ ਦੀ ਲੋੜ ਨਹੀਂ। ਕਿੰਨੇ ਬਜ਼ੁਰਗ ਵਿਚਾਰੇ ਕਈ ਕਈ ਸਾਲਾਂ ਤੋਂ ਇਸ ਸਟੋਨਸ ਦੇ ਨਾਲ ਜੂਝ ਰਹੇ ਨੇ, ਦਰਦ ਹੋ ਰਹੀ ਹੈ। ਔਰ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਹੀ ਰਿਕਾਰਡਿੰਗ ਤੋਂ ਪਹਿਲਾਂ ਮੈਂ ਸੋਚਿਆ ਸੀ ਵੀ ਗਾਲ ਬਲੈਡਰ ਬਾਰੇ ਗੱਲ ਕਰਾਂ, ਤੇ ਜਦੋਂ ਮੈਂ ਸੋਚਿਆ ਹੀ ਹੈ ਤੇ ਮੈਨੂੰ ਕੈਲੀਫੋਰਨੀਆ ਤੋਂ ਕਾਲ ਆ ਗਈ, ਇੱਕ ਬਜ਼ੁਰਗ ਵਿਚਾਰੇ, 78 ਸਾਲ ਦੀ ਉਮਰ ਹੈ। ਤੇ ਮੈਂ ਕਿਹਾ ਪਤਾ ਨਹੀਂ ਬਾਬਾ ਜੀ ਵਾਚ ਕਰ ਰਹੇ, ਬਾਬਾ ਜੀ ਨੂੰ ਪਹਿਲਾਂ ਹੀ ਪਤਾ ਲੱਗ ਗਿਆ, ਮੈਂ ਅੱਜ ਸੋਚਿਆ ਹੀ ਇਹੀ ਸੀ। ਤੇ ਉਹਨੂੰ ਵਿਚਾਰੇ ਨੇ ਪਿੱਤੇ ਦੀ ਪੱਥਰੀ ਬਾਰੇ ਗੱਲ ਕੀਤੀ। ਬਜ਼ੁਰਗਾਂ ਨੇ ਕਿਹਾ ਕਿ ਡਾਕਟਰ ਸਾਹਿਬ, ਮੈਂ ਤੁਹਾਡਾ ਸ਼ੋਅ ਬਹੁਤ ਦੇਰ ਤੋਂ ਦੇਖਦਾ, ਪਰ ਅੱਜ ਕੱਲ੍ਹ ਉਹਨਾਂ ਨੂੰ ਵਿਚਾਰੇ ਨੂੰ ਕਹਿੰਦੇ ਡਿਸ਼ ਮਹਿੰਗੀ ਹੋਈ ਹੈ, ਹੁਣ ਡਿਸ਼ ਤੇ ਸਾਡੇ ਕੋਲ ਨਹੀਂ, ਪਰ ਅਸੀਂ ਉਹ ਡੱਬਾ ਲਵਾਇਆ। ਮੈਂ ਕਿਹਾ ਕੋਈ ਲੋੜ ਨਹੀਂ ਡਿਸ਼ ਦੀ, ਡੱਬਾ ਲਵਾਓ, ਬੜਾ ਸੌਖਾ। ਤੁਹਾਡੇ ਪ੍ਰੋਗਰਾਮ ਵਾਚ ਕਰਦੇ ਆ, ਮੈਨੂੰ ਨਾ ਪਿੱਤੇ 'ਚ ਪੱਥਰੀਆਂ। ਮੈਂ ਕਿਹਾ ਕਿੰਨੇ ਸਾਲਾਂ ਤੋਂ? ਕਹਿੰਦੇ ਕਈ ਸਾਲ ਹੋ ਗਏ ਆ। ਵਿਚਾਰੇ ਕਹਿੰਦੇ ਸੋਚ ਰਹੇ ਸੀ ਵੀ ਇੰਡੀਆ ਤੋਂ ਦਵਾਈ ਮੰਗਾਣੀ ਹੈ। ਮੈਂ ਕਿਹਾ ਬਾਬਾ ਜੀ, ਤੁਹਾਡੀ ਕਿਸਮਤ ਦੇਖੋ ਕਿੰਨੀ ਚੰਗੀ ਆ, 10-15 ਮਿੰਟ ਬਾਅਦ ਮੈਂ ਇਸੇ ਟੌਪਿਕ ਤੇ ਹੀ ਅੱਜ ਸ਼ੂਟ ਕਰਨਾ। ਕੱਲ੍ਹ ਨੂੰ ਤੁਸੀਂ ਸ਼ੁੱਕਰਵਾਰ ਮੇਰਾ ਸ਼ੋਅ ਦੇਖ ਲਈਓ ਤੇ ਆਪਣੇ ਬੱਚਿਆਂ ਨੂੰ ਕਹੀਓ ਠਹਿਰ ਕੇ ਮੈਨੂੰ ਕਾਲ ਕਰ ਲੈਣ ਤੇ ਤੁਹਾਨੂੰ ਦਵਾਈ ਮਿਲ ਜੇਗੀ, ਬਹੁਤ ਸਸਤੀ ਦਵਾਈ, ਚਿੰਤਾ ਨਾ ਕਰੋ। ਮਤਲਬ ਪਰਮਾਤਮਾ ਵਾਚ ਕਰ ਰਿਹਾ ਕਿ sometimes just thinking about the same thing and I have to do the episode on the same. So ਪਿਆਰੇ ਦਰਸ਼ਕੋ, repeating the same thing, liver problem ਹੋਵੇ, ਗਾਲ ਬਲੈਡਰ ਪ੍ਰੋਬਲਮ ਹੋਵੇ, ਕੋਈ ਚਿੰਤਾ ਦੀ ਲੋੜ ਨਹੀਂ। ਸਿਰਫ ਇਹ ਆ, ਇੰਡੀਆ 'ਚ ਮੈਨੂੰ ਯਾਦ ਆ ਸੀ ਕਹਿੰਦੇ ਫੈਟੀ ਫੀਮੇਲ 40, ਟ੍ਰਿਪਲ ਐਫ, ਵੀ ਜ਼ਿਆਦਾ ਇਹ ਜਿਹੜੇ ਫੈਟੀ ਹੁੰਦੀ ਹੈ ਜਦੋਂ ਫੀਮੇਲਸ ਹੁੰਦੀ ਜਾਂ 40 ਤੋਂ ਬਾਅਦ ਹੁੰਦੀ ਹੈ, ਮਤਲਬ ਜਿਹੜੇ ਬਹੁਤ ਤਲਿਆ ਮਲਿਆ ਖਾਂਦੇ ਆ, ਕਿਉਂਕਿ ਇਹ ਵੀ ਕੋਲੈਸਟਰੋਲ ਦੀ ਡੈਪੋਜੀਸ਼ਨ ਹੋ ਜਾਏ ਜਾਂ ਸਮਝੋ ਆਪਣੇ ਕੈਲਸ਼ੀਅਮ ਦੀ ਜਾਂ ਫਾਸਫੋਲਿਪਿਡ ਜਾਂ ਲੈਸੀਥਿਨਸ ਦੀ, ਇਹਨਾਂ ਕ੍ਰਿਸਟਲਸ ਦੀ ਫਾਰਮੇਸ਼ਨ ਦੇ ਨਾਲ ਗਾਲ ਬਲੈਡਰ ਸਟੋਨਸ ਬਣਦੀਆਂ। ਅੰਗਰੇਜ਼ੀ ਕੋਈ ਦਵਾਈ ਐਸੀ ਨਹੀਂ ਜਿਹੜੀ ਗਾਲ ਬਲੈਡਰ ਸਟੋਨਸ ਨੂੰ ਇਮਲਸੀਫਾਈ ਕਰੇ ਜਾਂ ਡਿਸੋਲਵ ਕਰੇ। ਦਵਾਈਆਂ ਸਾਡੇ ਕੋਲ ਦੇਸੀ, ਆਯੁਰਵੈਦਿਕ, ਐਡਾ ਸੌਖਾ ਤਰੀਕਾ ਉਹਨੂੰ ਅਸੀਂ ਤਾਂ ਕਈ ਵਾਰੀ ਉਹ ਮੇਰੇ ਕੋਲ ਪਾਊਡਰ ਫਾਰਮ 'ਚ ਵੀ ਆ, ਪਾਊਡਰ ਫਾਰਮ 'ਚ ਆ ਵੀ ਤੁਸੀਂ ਉਹਨੂੰ ਭਾਵੇਂ ਜੂਸ ਪਿਲਾ ਕੇ ਪੀ ਸਕਦੇ ਹੋ, ਦਿਨ 'ਚ ਭਾਵੇਂ ਦੋ ਵਾਰੀ ਪੀਓ, ਭਾਵੇਂ ਲਗਾਤਾਰ ਪੀਂਦੇ ਰਹੋ, ਜਾਂ ਹੁਣ ਤੁਹਾਨੂੰ ਅਸੀਂ ਕੈਪਸੂਲ ਟੈਬਲੇਟ ਫਾਰਮ 'ਚ ਵੀ ਦਿੰਦੇ ਆ, ਸੌਫਟ ਜੈਲ ਫਾਰਮ 'ਚ ਵੀ ਦਿੰਦੇ ਆ। ਮਤਲਬ ਐਡਾ ਸੌਖਾ ਜੇ ਕਿ ਉਹੀ ਚੀਜ਼ ਅੰਦਰ ਝੱਗ ਬਣ ਜਾਂਦੀ ਜਾ ਕੇ ਤੇ ਉਸ ਚੀਜ਼ ਨੂੰ ਡਿਸੋਲਵ ਕਰਦੀ ਹੈ ਜਿਹੜੀ ਪੱਥਰੀ ਬਣੀ ਹੁੰਦੀ ਹੈ। ਜਿਨ੍ਹਾਂ ਦੀਆਂ ਬਹੁਤ ਛੋਟੀ ਛੋਟੀਆਂ, ਜਿਨ੍ਹਾਂ ਬਜ਼ੁਰਗਾਂ ਦਾ ਫੋਨ ਆਇਆ, ਉਹ ਇੰਨੇ ਸਾਲ ਹੋ ਗਏ, ਕਹਿੰਦੇ ਹੈ ਛੋਟੀਆਂ ਨੇ ਤਾਂ ਕੋਈ ਆਪਰੇਸ਼ਨ ਨਹੀਂ ਕਰਾਇਆ, ਛੋਟੀਆਂ ਛੋਟੀਆਂ ਨੇ, ਕਹਿੰਦੇ 8-10 ਹੈਗੀਆਂ। ਮੈਂ ਕਿਹਾ ਫਿਰ ਚਿੰਤਾ ਨਾ ਕਰੋ, ਫਿਰ ਤੁਹਾਨੂੰ ਕੋਈ 2-4 ਮਹੀਨੇ ਖਾਣ ਦੀ ਲੋੜ ਨਹੀਂ, ਇੱਕ ਮਹੀਨੇ 'ਚ ਡਿਸੋਲਵ ਹੋ ਜਾਣਗੇ। ਸੋ ਪਿਆਰੇ ਦਰਸ਼ਕੋ, ਗਾਲ ਬਲੈਡਰ ਸਟੋਨਸ ਦੀ ਕਿਸੇ ਨੂੰ ਪ੍ਰੋਬਲਮ ਹੋਵੇ, ਇਹ ਤੋਂ ਇਲਾਵਾ ਭਾਵੇਂ ਲਿਵਰ ਦੀ ਹੋਵੇ, ਕਿਡਨੀ ਦੀ ਹੋਵੇ, ਅਸੀਂ ਤੁਹਾਨੂੰ ਦੇਸੀ ਦਵਾਈ ਨਾਲ ਰਿਮੂਵ ਕਰਕੇ ਦਿਖਾਉਂਦੇ ਹਾਂ ਬਿਨਾਂ ਆਪਰੇਸ਼ਨ ਤੋਂ, ਔਰ ਕੋਈ ਮਹਿੰਗਾ ਇਲਾਜ ਨਹੀਂ। ਇਸੇ ਤਰ੍ਹਾਂ ਹੀ ਮੇਰਾ ਖਿਆਲ ਬਾਕੀ ਦਾ ਟਾਈਮ ਆਪਾਂ ਕਿਡਨੀ ਸਟੋਨਸ ਬਾਰੇ ਗੱਲ ਕਰ ਲਈਏ, ਗੁਰਦੇ ਦੀ ਪੱਥਰੀ ਬਾਰੇ। ਜਿੱਦਾਂ ਮੈਂ ਪਹਿਲਾਂ ਸਟਾਰਟ 'ਚ ਗਾਲ ਬਲੈਡਰ ਸਟੋਨਸ ਬਾਰੇ ਦੱਸਿਆ ਕਿ ਇਹਦੇ 'ਚ ਵੀ ਕੋਲੇਸਟ੍ਰੋਲ ਦੇ ਕ੍ਰਿਸਟਲ, ਕੈਲਸ਼ੀਅਮ ਦੇ ਕ੍ਰਿਸਟਲ, ਫਾਸਫੋਲਿਪਿਡਸ ਦੇ ਕ੍ਰਿਸਟਲ ਤੇ ਆਪਣੇ ਕ੍ਰਿਸਟਲ ਅਗੇ ਕੈਲਸ਼ੀਅਮ ਦੇ, ਫਾਸਫੋਲਿਪਿਡਸ ਦੇ, ਕੋਲੇਸਟ੍ਰੋਲ ਦੇ ਤੇ ਇੱਕ ਹੋਰ ਨਾਂ ਲਿਆ ਸੀਗਾ, ਉਹਦੇ ਵਿੱਚ ਕ੍ਰਿਸਟਲਸ ਜਿਹੜੇ ਆ ਇਹ ਸੋਲਿਡ ਫਾਰਮ ਦੇ ਵਿੱਚ ਬਣ ਕੇ ਗਾਲ ਬਲੈਡਰ ਸਟੋਨਸ। ਹੁਣ ਆ ਗਈ ਗੱਲ ਗੁਰਦਾ, ਕਿਡਨੀ ਸਟੋਨਸ ਦੀ। ਕਿਡਨੀ ਸਟੋਨਸ ਦੇ ਜਿਹੜੇ ਆ ਕੈਲਸ਼ੀਅਮ ਆਕਸਾਲੇਟ ਦੇ ਜਾਂ ਯੂਰਿਕ ਐਸਿਡ ਦੇ, ਜਿਹਨੂੰ ਕਹਿੰਦੇ ਯੂਰੇਟਸ ਜਾਂ ਫਾਸਫੇਟਸ, ਇਹ ਆ ਗਈ ਕਿਡਨੀ ਸਟੋਨ। ਗੁਰਦੇ ਦੀ ਪੱਥਰੀ ਦੀ ਨਿਸ਼ਾਨੀ ਕੀ ਹੁੰਦੀ ਹੈ ਕਿ ਬੈਕ 'ਚ ਪੇਨ ਹੋਏਗੀ, ਹੌਲੀ ਹੌਲੀ ਅੱਗੇ ਨੂੰ ਆਏਗੀ, ਨਾਲਾਂ ਵੱਲ ਨੂੰ ਜਾਏਗੀ। ਔਰ ਫਰਕ ਗਾਲ ਬਲੈਡਰ ਤੇ ਕਿਡਨੀ ਸਟੋਨ ਦਾ ਇਹ ਹੀ ਹੈ ਕਿ ਇੱਕ ਤਾਂ ਗਾਲ ਬਲੈਡਰ ਸਟੋਨਸ ਦੀ ਸਿਰਫ ਸੱਜੇ ਬੰਨੇ ਦਰਦ ਔਰ ਅਪਰ ਐਬਡੋਮਨ 'ਚ, ਪਰ ਜਿਹੜੀ ਕਿਡਨੀ ਸਟੋਨਸ ਹੈ, ਕਿਉਂਕਿ ਗੁਰਦੇ ਦੋਨੋਂ ਬੰਨੇ ਹੁੰਦੇ, ਕਿਡਨੀ ਸ਼ੇਪ ਦੇ ਹੁੰਦੇ, ਤਾਂ ਹੀ ਇਹਨੂੰ ਇਹ ਮਤਲਬ ਰਾਜਮਾ ਦੀ ਸ਼ਕਲ ਦੇ ਹੁੰਦੇ ਔਰ ਪੇਟ ਦੇ ਦੋਨੋਂ ਪਾਸੇ ਹੁੰਦੇ। ਇਸ ਤੋਂ ਬਾਅਦ ਕਿਡਨੀ, ਫਿਰ ਯੂਰੀਟਰ, ਫਿਰ ਯੂਰੀਨਰੀ ਬਲੈਡਰ। ਲੇਕਿਨ ਗੁਰਦੇ ਦੀ ਪੱਥਰੀ ਦੀ ਨਿਸ਼ਾਨੀ ਹੁੰਦੀ ਹੈ ਕਿ ਬੈਕ ਤੋਂ ਪੇਨ ਹੋਏਗੀ, ਅੱਗੇ ਨੂੰ ਜਾਏਗੀ, ਨਾਲਾਂ ਨੂੰ ਜਾਏਗੀ, ਪਿਸ਼ਾਬ ਰੋਕ ਕੇ ਆਏਗਾ, ਪਿਸ਼ਾਬ 'ਚ ਜਲਨ ਹੋ ਜਾਏਗੀ, ਕਈ ਵਾਰੀ ਪਿਸ਼ਾਬ ਨਾਲ ਬਲੱਡ ਆ ਸਕਦਾ। ਜ਼ਿਆਦਾ ਦਰਦ ਗੁਰਦਾ ਪੱਥਰੀ ਦੀ ਉਦੋਂ ਹੁੰਦੀ ਹੈ, ਕਿਡਨੀ ਦੇ ਵਿੱਚ ਕਈ ਕਈ ਚਿਰ ਕ੍ਰਿਸਟਲ ਬੈਠੇ ਰਹਿੰਦੇ ਆ, ਦਰਦ ਨਹੀਂ ਹੋਏਗੀ।
ਬਲੈਡਰ ਜਦੋਂ ਪਿਸ਼ਾਬ ਦਾ ਮਸਾਨਾ, ਜਿਹਦੇ ਪਿਸ਼ਾਬ ਇਕੱਠਾ ਹੁੰਦਾ, ਉਹਦੇ 'ਚ ਵੀ ਉਹ ਕ੍ਰਿਸਟਲ ਫਿਰਦੇ ਰਹਿੰਦੇ ਆ, ਦਰਦ ਨਹੀਂ ਹੋਏਗੀ। ਦਰਦ ਉਦੋਂ ਹੋਣੀ ਹੈ ਜਦੋਂ ਗੁਰਦੇ ਤੋਂ ਗੁਰਦੇ ਬਲੈਡਰ ਤੱਕ ਜਾਣ ਵਾਲੀ ਨਾਲੀ, ਜਿਹਨੂੰ ਅਸੀਂ ਕਹਿੰਦੇ ਆ ਯੂਰਿਥਰਾ ਜਾਂ ਯੂਰੀਟਰਸ। ਯੂਰੀਟਰਸ ਇੱਕ ਬੜੀ ਬਰੀਕ ਨਾਲੀ ਹੁੰਦੀ ਹੈ ਜਿਹੜੀ ਗੁਰਦੇ ਤੋਂ ਮਸਾਨੇ 'ਚ ਪਿਸ਼ਾਬ ਨੂੰ ਲਿਆਂਦੀ ਹੈ। ਉਸ ਨਾਲੀ ਦੇ ਵਿੱਚ ਜਦੋਂ ਕਿਤੇ ਉਹ ਕ੍ਰਿਸਟਲ ਜੇ ਛੋਟੇ ਤੋਂ ਵੱਡੇ ਹੋ ਗਏ, ਫਸ ਗਏ, ਤੇ ਫਿਰ ਮੁਸ਼ਕਲ ਆਣੀ ਹੈ, ਫਿਰ ਅਰਾਟ ਕੱਢਦੇ ਨੇ। ਸਭ ਤੋਂ ਸੀਰੀਅਸ ਪ੍ਰੋਬਲਮ ਹੋ ਜਾਂਦੀ ਜਦੋਂ ਕਿਤੇ ਰਾਤ ਬਰਾਤੇ ਕਿਸੇ ਨੂੰ ਕਿਡਨੀ ਸਟੋਨ ਦੀ ਪ੍ਰੋਬਲਮ ਹੋਵੇ ਤੇ ਦਰਦ ਹੋਵੇ ਤੇ ਉਹ ਦਰਦ ਸਾਂਭੇ ਨਹੀਂ ਜਾਂਦੀ। ਕਈ ਵਾਰੀ ਬੰਦਾ ਪਾਸਾ ਨਹੀਂ ਲਿਆਂਦਾ, ਬੈਠ ਨਹੀਂ ਸਕਦਾ, ਅਰਾਟ ਕੱਢ ਦਿੰਦਾ, ਤੜਫਦਾ, ਐਮਰਜੈਂਸੀ ਜਾਂਦੇ ਆ, ਹਸਪੀਟਲ ਜਾਂਦੇ ਆ, ਉਹ ਵੀ ਉੱਥੇ ਤੁਹਾਨੂੰ ਗਲੂਕੋਸ ਲਾ ਦੇਣਗੇ, ਲੈਸਿਕਸ ਦਾ ਇੰਜੈਕਸ਼ਨ ਲਾ ਦੇਣਗੇ, ਪਿਸ਼ਾਬ ਖੁੱਲ੍ਹ ਕੇ ਆ ਜੇ, ਲੇਕਿਨ ਫਿਰ ਜਾਂ ਤੁਹਾਡੀ ਸਰਜਰੀ ਕਰਦੇ। ਸੋ ਪਿਆਰੇ ਦਰਸ਼ਕੋ, you don't have to worry. Now we are talking about the kidney stones. Doesn't matter it is of calcium oxalate, the urate or the phosphate, which I told you already. It can be of three types because the formation of the urinary calculi, but we remove the also kidney stones without surgery by Ayurvedic therapy, natural therapy. It passes through the urine by breaking down the stones. Punjabi 'ਚ ਇਹਦਾ ਮਤਲਬ ਇਹ ਸੀ ਕਿ ਗੁਰਦੇ ਦੀ ਪੱਥਰੀ ਹੋਵੇ ਭਾਵੇਂ ਗਾਲ ਬਲੈਡਰ ਦੀ ਪੱਥਰੀ ਹੋਵੇ, ਸਾਡੇ ਦੇਸੀ ਨੁਸਖੇ ਸ਼ਰਤੀਆ ਉਹ ਪੱਥਰੀ ਨੂੰ ਡਿਜ਼ੋਲਵ ਕਰ ਦਿੰਦੇ ਆ ਔਰ ਪਿਸ਼ਾਬ ਰਸਤੇ ਬਾਹਰ ਨਿਕਲ ਜਾਂਦੀ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਜਿੱਦਾਂ ਜਾਂ ਰੇਤ ਬਣ ਬਣ ਕੇ, ਸੈਂਡ ਪਾਰਟੀਕਲਸ ਬਣ ਕੇ ਪਿਸ਼ਾਬ ਦੇ ਰਸਤੇ ਬਾਹਰ ਆ ਗਈ। ਫਿਰ ਦਰਦ ਤੋਂ ਵੀ ਬਚ ਗਏ, ਸਰਜਰੀ ਤੋਂ ਵੀ ਬਚ ਗਏ। ਕਈ ਵਾਰੀ ਇਹ ਇਨਫੈਕਸ਼ਨ ਹੋ ਜੇ ਤਾਂ ਵੀ ਹੁੰਦੀ, ਬੈਕਟੀਰੀਅਲ ਇਨਫੈਕਸ਼ਨ ਹੋਵੇ ਤਾਂ ਵੀ ਹੋ ਜਾਂਦੀ ਹੈ। ਜ਼ਿਆਦਾਤਰ ਤੇ ਫਾਰਮੇਸ਼ਨ ਦੀ ਜਿਹੜੀ ਹੈ, ਜਿਨ੍ਹਾਂ ਦੇ ਅੰਦਰ ਕੈਲਸ਼ੀਅਮ ਡਿਪੋਜ਼ਿਟ ਬਹੁਤ ਜ਼ਿਆਦਾ, ਪਰਹੇਜ਼ ਇਹ ਹੀ ਆ ਵੀ ਤੁਸੀਂ ਜਿਹੜਾ ਯੂਰਿਕ ਐਸਿਡ, ਜਿਨ੍ਹਾਂ ਦੇ ਜ਼ਿਆਦਾ ਯੂਰਿਟਸ ਦੀ ਜੇ ਪੱਥਰੀ ਹੈ ਤੇ ਮੀਟ ਤੋਂ ਬਚੋ, ਦਾਲਾਂ ਪ੍ਰੋਟੀਨਸ ਤੋਂ ਬਚੋ। ਜੇ ਕੈਲਸ਼ੀਅਮ ਜ਼ਿਆਦਾ ਕਰਕੇ ਪੱਥਰੀ ਹੈ ਤਾਂ ਕੈਲਸ਼ੀਅਮ ਦੀਆਂ ਪ੍ਰੋਡਕਟਸ ਜ਼ਿਆਦਾ ਨਾ ਖਾਓ, ਜਿਹੜੇ ਮਿਲਕ ਪ੍ਰੋਡਕਟਸ ਦੇ ਵਿੱਚ ਕੈਲਸ਼ੀਅਮ ਜ਼ਿਆਦਾ ਹੁੰਦਾ। ਸੋ ਕੈਲਸ਼ੀਅਮ ਕਾਰਬੋਨੇਟ, ਫਾਸਫੇਟਸ ਵੀ ਮੀਟ ਕਰਕੇ ਜ਼ਿਆਦਾ। ਪਰਹੇਜ਼ ਹੈ ਤੇ ਸਭ ਤੋਂ ਵੱਡਾ ਜਿਹੜਾ ਕਿਡਨੀ ਸਟੋਨਸ ਦਾ ਪਰਹੇਜ਼ ਹੈ ਸਭ ਤੋਂ ਵਧੀਆ, ਪਾਣੀ, ਵਾਟਰ, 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 ਪਾਣੀ ਜ਼ਿਆਦਾ ਪੀਓ। ਔਰ ਗਾਲ ਬਲੈਡਰ ਸਟੋਨਸ ਦੇ ਵਿੱਚ ਮੈਂ ਦੱਸਿਆ, ਜੇ ਘਰ ਤੁਹਾਨੂੰ ਕੋਈ ਘਰੇਲੂ ਨੁਸਖਾ ਦਸੀਏ, ਗਾਲ ਬਲੈਡਰ ਸਟੋਨ ਦਾ ਘਰੇਲੂ ਨੁਸਖਾ ਹੈ ਵੀ ਉਸ ਵੇਲੇ ਤੁਸੀਂ ਪਹਿਲਾਂ ਠੰਡੇ ਪਾਣੀ ਨਾਲ ਸ਼ਾਵਰ ਲਓ, ਫਿਰ ਫਾਲੋ ਕਰਕੇ ਗਰਮ ਪਾਣੀ ਨਾਲ ਲਓ, ਜਾਂ ਪਾਣੀ 'ਚ ਐਲੋਵੇਰਾ ਜੂਸ ਜਾਂ ਕ੍ਰੈਨਬੇਰੀ ਜੂਸ ਪਾ ਕੇ ਪੀਓ। ਇਹ ਤਾਂ ਹੈ ਘਰੇਲੂ ਨੁਸਖਾ ਜਿਹੜਾ ਤੁਸੀਂ ਕਰ ਸਕਦੇ ਹੋ। ਕਿਉਂ ਕਈ ਵਾਰੀ ਬੈਕਟੀਰੀਅਲ ਇਨਫੈਕਸ਼ਨ ਹੋਵੇ, ਐਲੋਵੇਰਾ ਜੂਸ ਉਹਦੇ ਲਈ ਵੀ ਚੰਗੀ। ਕ੍ਰੈਨਬੇਰੀ ਜੂਸ ਤੇ ਪਾਣੀ ਨਹੀਂ ਕਰਨਾ, ਪਿਸ਼ਾਬ ਦਾ ਰਸਤਾ ਵੀ ਬਾਹਰ ਕੱਢਣਾ ਔਰ ਕੋਈ ਵੀ, ਭਾਵੇਂ ਉਹ ਫਾਸਫੇਟਸ ਜਿਹੜੇ ਆ, ਗਾਲਬਲੈਡਰ ਸਟੋਨ 'ਚ ਫਾਸਫੋਲਿਪਿਡਸ ਹੈ, ਇਹਨਾਂ ਨੇ ਵੀ ਇਮਲਸੀਫਾਈ ਕਰਨਾ, ਐਲੋਵੇਰਾ ਨੇ ਵੀ, ਕ੍ਰੇਨਬੈਰੀ ਨੇ, ਪਾਣੀ ਨੇ ਵੀ। ਸਿਰਫ ਇਹ ਆ ਵੀ ਰਸਤਾ ਖੋਲ ਦਿੰਦੇ ਤਾਂ ਕਿ ਫੈਟੀ ਡੈਪੋਜੀਸ਼ਨ ਜਿਹੜੀ ਆ ਉਹ ਕਿਸੇ ਤਰੀਕੇ ਡਿਜ਼ੋਲਵ ਹੋ ਕੇ ਨਿਕਲ ਜਾਏ, ਭਾਵੇਂ ਆਂਤੜੀਆਂ ਰਸਤੇ ਜੇ ਗਾਲਬਲੈਡਰ ਸਟੋਨਸ ਹੈ, ਜੇ ਕਿਡਨੀ ਸਟੋਨਸ ਹੈ ਤੇ ਪਿਸ਼ਾਬ ਰਸਤੇ। ਸੋ ਪਹਿਲਾ ਨੁਸਖਾ ਪਿਸ਼ਾਬ ਲਈ, ਕਿਡਨੀ ਸਟੋਨਸ ਲਈ ਵਾਟਰ, ਵਾਟਰ, ਵਾਟਰ। ਦੂਜਾ ਨੁਸਖਾ ਜਿਹੜਾ ਗਾਲਬਲੈਡਰ ਸਟੋਨਸ ਲਈ ਦੱਸਿਆ, aloe vera juice, cranberry juice, ਉਹ ਤੁਸੀਂ ਦੋਨਾਂ ਬੰਨੇ ਯੂਜ਼ ਕਰ ਸਕਦੇ ਹੋ, ਕਿਡਨੀ ਸਟੋਨਸ ਲਈ ਵੀ, ਗਾਲਬਲੈਡਰ ਸਟੋਨਸ ਲਈ। ਸੋ ਪਿਆਰੇ ਦਰਸ਼ਕੋ, ਪੱਥਰੀ ਭਾਵੇਂ ਗੁਰਦੇ ਦੀ ਹੋਵੇ, ਭਾਵੇਂ ਪਿੱਤੇ ਦੀ ਹੋਵੇ, ਬਿਲਕੁਲ ਨਹੀਂ ਕੋਈ ਚਿੰਤਾ ਕਰਨੀ। ਮੇਰੇ ਨੰਬਰ ਸਕਰੀਨ ਤੇ ਆ ਰਹੇ ਆ। Doctor Kumar is one phone call away. ਤੀਜੇ ਦਿਨ ਦਵਾਈ ਤੁਹਾਡੇ ਕੋਲ ਪਹੁੰਚ ਜਾਂਦੀ ਹੈ, ਪੱਥਰੀ ਡਿਜ਼ੋਲਵ ਹੋ ਜਾਂਦੀ ਹੈ। ਜਿੰਨੀ ਮਰਜ਼ੀ ਭਾਵੇਂ ਪੱਥਰੀ ਛੋਟੀ ਹੈ, ਵੱਡੀ ਹੈ, ਜਾਂ 8 ਹੈ ਜਾਂ 10 ਹੈ, ਵੱਡੀਆਂ ਤੇ ਇਹ ਹੀ ਹੈ, ਡਿਪੈਂਡ ਕਰਦਾ, ਜਿੰਨੀਆਂ ਘੱਟ ਹੈ ਉਨੀ ਜਲਦੀ ਨਿਕਲਣਗੇ, ਜਿੰਨੀਆਂ ਵੱਡੀਆਂ ਉਹਨੂੰ ਡਿਜ਼ੋਲਵ ਹੁੰਦੇ ਟਾਈਮ ਲੱਗਣਾ। ਜੇ ਬਹੁਤ ਪੁਰਾਣੀ ਹੈ, 2-3 ਮਹੀਨੇ ਦਵਾਈ ਖਾ ਵੀ ਸਕਦੇ ਹੋ, ਪਰ ਇਹ ਸ਼ਰਤੀਆ ਜੇ 1 ਮਹੀਨੇ ਦੀ ਦਵਾਈ ਦੇ ਨਾਲ ਰਿਜ਼ਲਟ ਤੁਹਾਨੂੰ ਮਿਲ ਜਾਏਗਾ। ਲੋਕੀ ਵਿਚਾਰੇ ਇੰਡੀਆ ਜਾਂਦੇ ਆ, ਇੰਡੀਆ ਤੋਂ ਮੰਗਾਉਂਦੇ ਆ ਦਵਾਈ, ਉਹਨੇ ਚਿਰ ਨੂੰ ਪਹੁੰਚਦੀ ਨਹੀਂ ਕਈ ਵਾਰੀ। ਕਈ ਵਾਰੀ ਦੇਸੀ ਨੁਸਖੇ ਆਪ ਦੱਸੀ ਦੇ ਵੀ ਅਸੀਂ, ਪਰ ਤੁਹਾਡੇ ਕੋਲ ਬਣਾਉਣੇ ਮੁਸ਼ਕਲ ਹੋ ਜਾਂਦੇ ਆ। ਸੋ ਮੇਰੇ ਲਈ, ਤੁਹਾਡੇ ਲਈ ਸੌਖਾ ਕਾਰ ਫਾਰਮੂਲਾ ਇਹ ਆ ਕਿ ਤੁਹਾਨੂੰ ਘਰ ਬੈਠੇ ਦਵਾਈ ਕੈਪਸੂਲ ਫਾਰਮ 'ਚ, ਪਾਊਡਰ ਫਾਰਮ 'ਚ, ਜੇ ਮੈਂ ਪਾਊਡਰ ਫਾਰਮ 'ਚ ਦੇਵਾਂ ਤਾਂ ਪਾਣੀ 'ਚ ਘੋਲ ਕੇ ਪੀ ਸਕਦੇ ਹੋ, ਜੂਸ ਮਿਲਾ ਕੇ ਪੀ ਸਕਦੇ ਹੋ। ਜੇ ਸੌਫਟ ਜੈਲ, ਸੌਫਟ ਦਾ ਮਤਲਬ ਹੁੰਦਾ ਵੀ ਕੈਪਸੂਲ ਟਾਈਪ ਹੁੰਦੇ ਆ, ਉਹ ਵੀ ਤੁਸੀਂ ਇੱਕ ਵਾਰੀ ਜਾਂ ਦੋ ਵਾਰੀ ਦਿਨ 'ਚ ਖਾਣੇ ਆ। ਪੱਥਰੀ ਭਾਵੇਂ ਉਹ ਕੈਲਸ਼ੀਅਮ ਦੀ ਆ, ਭਾਵੇਂ ਫਾਸਫੋਲਿਪਿਡਸ ਦੀ, ਭਾਵੇਂ ਯੂਰੇਟਸ ਦੀ ਆ, ਉਹ ਖੁਰ ਕੇ ਦੇਸੀ ਨੁਸਖੇ ਜਿਨ੍ਹਾਂ 'ਚ ਭਾਵੇਂ ਗੋਕਸ਼ਰ ਵੀ ਹੈ, ਪੁਨਰਨਵਾ ਵੀ ਹੈ, ਹੈਂ, ਗੁੜੂਚੀ ਵੀ ਹੈ, ਗਲੋਏ ਵੀ ਹੈ ਔਰ ਹਰੀਤਕੀ, ਵਿਭੀਤਕੀ, ਅਮਲਕੀ, ਬਲੈਂਡ ਫਾਰਮੂਲੇ ਹੁੰਦੇ ਸਾਡੇ। ਕਈ ਫਾਰਮੂਲੇ ਅਸੀਂ ਦੱਸਦੇ ਨਹੀਂ ਕਿਉਂਕਿ ਤੁਸੀਂ ਕਨਫਿਊਜ਼ ਹੋ ਜਾਂਦੇ। So you do not worry. ਦੇਖੋ, ਡਾਈਜੈਸਟਿਵ ਸਿਸਟਮ ਨੂੰ ਇੰਪਰੂਵ ਕਰਨਾ ਹੈ, ਯੂਰੀਨਰੀ ਸਿਸਟਮ ਨੂੰ ਇੰਪਰੂਵ ਕਰਨਾ ਹੈ, ਕਿਡਨੀ ਸਟੋਨਸ ਨੂੰ ਦੂਰ ਕਰਨਾ ਹੈ, ਗਾਲਬਲੈਡਰ ਸਟੋਨਸ ਨੂੰ ਦੂਰ ਕਰਨਾ, ਤੇ all you have to just give me a call. ਗੁਰਦੇ ਪੱਥਰੀ ਦਾ ਪਤਾ, ਪਹਿਲਾ ਨੁਸਖਾ ਤੁਹਾਨੂੰ ਦੱਸਿਆ। ਸਭ ਤੋਂ ਪਹਿਲਾਂ ਕੀ ਪਤਾ ਲੱਗਣਾ ਹੈ ਕਿ ਸਵੀਅਰ ਪੇਨ ਹੋਣੀ ਹੈ ਬੈਕ ਦੇ ਵਿੱਚ, ਲੇਕਿਨ ਜ਼ਿਆਦਾ ਹੋਣੀ ਜਦੋਂ ਯੂਰੇਟਰ ਦੇ ਵਿੱਚ ਫਸਣੀ ਹੈ। ਫਿਰ ਪਿਸ਼ਾਬ ਲੱਗ ਕੇ ਆਉਣ ਲੱਗ ਜਾਂਦਾ। ਉਦੋਂ ਮੁਸ਼ਕਲ ਹੁੰਦਾ ਕਿ ਜਦੋਂ ਪਿਸ਼ਾਬ ਨਾਲ ਬਲੱਡ ਆਉਣ ਲੱਗ ਜਾਏ, ਜ਼ਖਮ ਹੋ ਜਾਂਦੇ ਅੰਦਰ ਕਈ ਵਾਰੀ ਇਹ, ਕਿਉਂਕਿ ਦੇਖੋ ਇਹਨੇ ਰਸਤੇ 'ਚ ਲੰਘਣਾ ਹੈ, ਕਿਤੇ ਵੀ ਜ਼ਖਮ ਕਰ ਸਕਦੀ। ਜੇ ਯੂਰੀਥਰਾ ਦੇ ਵਿੱਚ, ਜਿਹੜੀ ਯੂਰੀਟਰ ਕਹਿ ਰਹੇ ਆ, ਉੱਥੇ ਜ਼ਖਮ ਹੋ ਜਾਏਗਾ ਤੇ ਪਿਸ਼ਾਬ ਨਾਲ ਬਲੱਡ ਆਏਗਾ। ਤੁਹਾਨੂੰ ਆਪਣੇ ਆਪ ਉਦੋਂ ਪਤਾ ਲੱਗਦਾ ਜਦੋਂ ਕਿਸੇ ਦੇ ਅੰਦਰ ਕੈਲਸ਼ੀਅਮ ਜੰਮ ਜਾਂਦਾ ਜਾਂ ਕੈਲਸ਼ੀਅਮ ਵੱਧ ਜਾਂਦਾ, ਕੈਲਸ਼ੀਅਮ ਕ੍ਰਿਸਟਲ ਵੱਧ ਜਾਂਦੇ। ਇਨਸਾਨ ਨੂੰ ਅਲਾਮਤਾਂ ਪਤਾ ਲੱਗਦੀਆਂ ਕਿ ਮੇਰਾ ਪਿਸ਼ਾਬ ਅਜੇ ਲੱਗ ਕੇ ਆਇਆ ਜੀ।
ਅੱਛਾ, ਉਹ ਭਾਵੇਂ 6 ਮਹੀਨੇ ਮੁੜ ਕੇ ਨਾ ਆਵੇ, ਉਦੋਂ ਹੀ ਹੋਣਾ ਜਦੋਂ ਕਿਤੇ ਕੈਲਸ਼ੀਅਮ ਡੈਪੋਜੀਸ਼ਨ ਹੋ। ਕਿਉਂ? ਜਦੋਂ ਕਿਤੇ ਪਾਣੀ ਤੁਸੀਂ ਜ਼ਿਆਦਾ ਪੀ ਲੈਂਦੇ ਹੋ, ਕਈ ਵਾਰੀ ਬਚਾਅ ਹੋ ਜਾਂਦਾ, ਲੇਕਿਨ ਅੰਦਰ ਅੰਦਰ ਡੈਪੋਜੀਸ਼ਨ ਹੁੰਦੀ ਰਹਿੰਦੀ, ਕ੍ਰਿਸਟਲ ਬਣਦੇ ਰਹਿੰਦੇ ਆ। ਲੇਕਿਨ ਇਹ ਤੋਂ ਪਹਿਲਾਂ ਕਿ ਉਹ ਕ੍ਰਿਸਟਲ ਵੱਡੇ ਹੋ ਜਾਣ, ਪੱਥਰੀ ਵੱਡੀ ਹੋ ਜਾਏ, ਸਰਜਰੀ ਨਾ ਕਰਾਉਣੀ ਪਵੇ। ਇੱਥੇ ਤੱਕ ਕਿ ਕਈ ਜਿੱਦਾਂ ਬਹੁਤੀ ਦੁਨੀਆ ਤੇ ਵੈਸੇ ਗਾਲ ਬਲੈਡਰ ਪਿੱਤਾ ਕਢਾ ਦਿੰਦੀ, ਜਿਹੜਾ ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰ ਰਿਹਾ, ਪਿੱਤਾ ਕਢਾਉਣ ਦੀ ਕੋਈ ਲੋੜ ਨਹੀਂ। ਬਹੁਤ ਦੁਨੀਆ ਤੁਹਾਨੂੰ ਮਿਲੇਗੀ ਜਿਨ੍ਹਾਂ ਨੇ ਗਾਲ ਬਲੈਡਰ ਰਿਮੂਵ ਕਰਾਇਆ। ਕਿਉਂ? ਐਲੋਪੈਥੀ 'ਚ, ਅੰਗਰੇਜ਼ੀ ਸਾਇੰਸ ਬੜਾ ਸੌਖਾ, ਕਿਉਂਕਿ ਛੋਟਾ ਜਿਹਾ ਪਿੱਤਾ ਕਈ ਵਾਰ ਤੇ ਅੱਜ ਕੱਲ੍ਹ ਮਾਈਕਰੋ ਨਾਲ ਹੀ ਕਰ ਦਿੰਦੇ ਆ। ਪਰ ਸਰਜਰੀ ਤੋਂ ਹਮੇਸ਼ਾ ਬਚਣਾ ਹੀ ਚਾਹੀਦਾ। Surgery is a last alternative, ਉਹ ਵੀ ਤਾਂ ਜੇ ਉਹਦਾ ਕੋਈ ਇਲਾਜ ਨਾ ਹੋਵੇ, ਜੇ ਦਵਾਈ ਰਸਤੇ ਨਾ ਨਿਕਲਦੀ ਹੋਵੇ। ਲੇਕਿਨ ਜਦੋਂ ਦੇਸੀ ਨੁਸਖੇ ਹੈ, ਆਲ ਓਵਰ ਦੀ ਵਰਲਡ ਆਯੁਰਵੈਦਿਕ ਫਾਰਮੂਲੇ ਕਮਾਲ ਕਰ ਦਿੰਦੇ, ਭਾਵੇਂ ਕਿਸੇ ਕਿਸਮ ਦੀ ਸਟੋਨ ਹੋਵੇ। ਅਸੀਂ ਤੇ ਤੁਹਾਨੂੰ ਇੱਥੇ ਤੱਕ ਦੱਸ ਚੁੱਕੇ ਹਾਂ ਕਿ ਕੈਂਸਰ ਤੱਕ ਦਾ ਇਲਾਜ ਹੈ। ਕੈਂਸਰ ਵੀ ਕਈ ਤਰ੍ਹਾਂ ਦਾ, ਭਾਵੇਂ ਬ੍ਰੈਸਟ ਕੈਂਸਰ ਹੈ, ਭਾਵੇਂ ਪ੍ਰੋਸਟੇਟ ਕੈਂਸਰ ਹੈ, ਕੋਈ ਵੀ ਕਿਸੇ ਓਵੇਰੀਅਨ ਕੈਂਸਰ, ਓਵੇਰੀਅਨ ਟਿਊਮਰ ਹੈ, ਪੱਥਰੀਆਂ ਤਾਂ ਚਲੋ ਛੋਟੀ ਮੋਟੀ ਗੱਲ ਹੈ, ਕੈਂਸਰ ਤੱਕ ਦਾ ਇਲਾਜ ਆਯੁਰਵੈਦਿਕ ਚ ਹੈ। ਸੋ ਆਯੁਰਵੈਦਿਕ ਥੈਰੇਪੀ ਤੇ ਦੁਨੀਆ ਭਰ ਦੀ ਟਰੀਟਮੈਂਟ ਹੋ ਸਕਦੀ ਹੈ। ਰਿਸ਼ੀਆਂ ਮੁਨੀਆਂ ਦੇ ਬਣਾਏ ਨੁਸਖੇ ਨੇ। ਡਿਪੈਂਡਸ it is ਵਾਤਜ ਵਿਆਧੀ, ਪਿੱਤਜ ਵਿਆਧੀ ਔਰ ਕਫਜ ਵਿਆਧੀ, depends on the prakriti of the patient. ਪ੍ਰਿਥਵੀ, ਜਲ, ਵਾਯੂ, ਤੇਜ, ਆਕਾਸ਼ ਪੰਚ ਮਹਾਭੌਤਿਕ ਸ਼ਰੀਰ ਹੈ। ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ ਸਪਤ ਧਾਤੂ ਸ਼ਰੀਰ ਹੈ। ਵਾਤਜ, ਪਿੱਤਜ, ਕਫਜ ਤ੍ਰਿਦੋਸ਼ਜ ਸ਼ਰੀਰ ਹੈ। ਸੋ ਭਾਵੇਂ ਤੁਸੀਂ ਜਿਹੜੇ ਲੋਕਲ ਪੇਸ਼ੈਂਟ ਆ, ਪਲਸ ਵੀ ਦੇਖ ਲਈਦੀ ਹੈ, ਅਸੀਂ ਪਲਸ ਦੇਖ ਕੇ ਬੀਪੀ ਵੀ ਦੱਸ ਸਕੀਦਾ। ਇਹ ਤੋਂ ਇਲਾਵਾ ਭਾਵੇਂ ਕਿਸੇ ਦੀ ਬਲੱਡ ਸ਼ੂਗਰ ਹੈ, ਟਾਈਪ 2 ਡਾਇਬਟੀਜ਼ ਹੈ, ਟਾਈਪ 1 ਡਾਇਬਟੀਜ਼ ਹੈ, ਭਾਵੇਂ ਹਾਈਪਰਟੈਂਸ਼ਨ ਜਾਂ ਹਾਈਪੋਟੈਂਸ਼ਨ ਹੈ, ਹਾਈਪਰਥਾਇਰਡਿਜ਼ਮ ਜਾਂ ਹਾਈਪੋਥਾਇਰਡਿਜ਼ਮ ਹੈ, ਜਾਂ ਹਾਈ ਕੋਲੇਸਟ੍ਰੋਲ ਜਾਂ ਲੋ ਕੋਲੇਸਟ੍ਰੋਲ ਹੈ, ਟ੍ਰਾਈਗਲਿਸਰਾਈਡ ਜ਼ਿਆਦਾ ਔਰ ਸ਼ਰਤੀ ਇਲਾਜ। ਕਿੰਨੇ ਨੁਸਖੇ ਮੈਂ ਦੱਸ ਚੁੱਕਾ, ਕਿੰਨੇ ਸਾਲਾਂ ਤੋਂ ਤੁਸੀਂ ਮੇਰੇ ਪ੍ਰੋਗਰਾਮ ਸੁਣਦੇ ਆ ਰਹੇ ਹੋ। ਉਹਨਾਂ ਦੁਨੀਆ ਦਾ thank you ਜਿਹੜੇ ਵਿਚਾਰੇ ਮੇਰੇ ਵੀਡੀਓਜ਼ ਸ਼ੇਅਰ ਕਰਦੇ ਨੇ, ਰੀਲਸ ਨੂੰ ਸ਼ੇਅਰ ਕਰਦੇ ਨੇ ਔਰ ਆਪਣੇ ਤੁਸੀਂ ਕਮੈਂਟਸ ਦਿੰਦੇ ਹੋ, ਪੋਜ਼ਿਟਿਵ ਫੀਡਬੈਕ ਦਿੰਦੇ ਹੋ, ਉਹਦੇ ਲਈ ਤੁਹਾਡਾ ਸਾਰਿਆਂ ਦਾ thank you. ਸੋ ਮੇਰਾ ਤਾਂ ਇਹੀ ਦੱਸਣ ਦਾ ਤਰੀਕਾ ਹੈ ਕਿ ਦਵਾਈ ਕਰੋ ਤੇ ਆਯੁਰਵੈਦਿਕ, ਔਰ ਜੇ ਸਾਈਡ ਇਫੈਕਟਸ ਤੋਂ ਬਚਣਾ ਹੈ ਜਾਂ ਸਰਜਰੀ ਤੋਂ ਬਚਣਾ ਹੈ ਜਾਂ ਕੰਪਲਿਕੇਸ਼ਨ ਤੋਂ ਬਚਣਾ ਹੈ ਜਾਂ ਦਰਦਾਂ ਤੋਂ ਬਚਣਾ ਤੇ ਦਵਾਈ ਆਯੁਰਵੈਦਿਕ। ਲਗਾਤਾਰ ਮੇਰਾ ਐਡਰੈਸ, ਮੇਰਾ ਈਮੇਲ ਐਡਰੈਸ, ਮੇਰੇ ਫੋਨ ਨੰਬਰ ਸਕਰੀਨ ਤੇ ਆ ਰਹੇ ਹੈ। ਟੀਵੀ ਤੇ ਤੁਸੀਂ ਹਰ ਫਰਾਈਡੇ, ਸੈਚਰਡੇ, ਸੰਡੇ ਦੇਖਦੇ ਹੋ, ਟਾਈਮਿੰਗਸ ਡਿਫਰੈਂਟ ਨੇ। YouTube ਤੇ ਵੀ ਦੇਖਦੇ ਹੋ, Facebook ਤੇ ਦੇਖਦੇ ਹੋ। Dr. Kumar is one phone call away all the time. You are supposed to give me a call at 718-216-5137 because this is my cell number. Better you leave the message or your phone number so that I can call you back. Otherwise, 718-849-5859 is the office number. It's a landline number. You cannot leave the message. Sometimes I don't pick up the phone.
ਕਈ ਵਾਰੀ ਤੁਸੀਂ ਸੌਖਾ ਤਰੀਕਾ ਕਿ ਮੈਂ ਜੇ ਆਫਿਸ ਲਾਈਨ ਤੇ ਤੁਸੀਂ ਨਹੀਂ ਕਾਲ ਕਰਦੇ 7188495859 ਤੇ, ਤੇ 7182165137 ਤੇ ਕਾਲ ਕਰ ਲਿਆ ਕਰੋ। ਇਹ ਤੋਂ ਇਲਾਵਾ ਕੋਈ ਮੋਟਾਪਾ, ਅਸੀਂ ਟੌਪਿਕ ਤਾਂ ਫੜੀਦਾ ਕਿ ਉਹ 20-25 ਮਿੰਟ 'ਚ ਤੁਹਾਨੂੰ ਦੱਸ ਦਈਏ ਕਿ ਬਿਮਾਰੀ ਕੀ ਹੈ। ਜਿੱਦਾਂ ਅੱਜ ਗੱਲ ਆਪਾਂ ਫਿਰ ਸ਼ਾਰਟ 'ਚ ਕੀਤੀ, ਕੋਲੈਸਟਰੋਲ ਹੈ ਕੀ ਹੈ, ਗਾਲ ਬਲੈਡਰ ਸਟੋਨਸ ਹੈ ਕੀ ਹੈ, ਕਿਡਨੀ ਸਟੋਨਸ ਹੈ ਕੀ ਹੈ, ਇਹਨਾਂ ਦੇ ਸਿੰਪਟਮਸ ਕੀ, ਇਹਨਾਂ ਦੀ ਟ੍ਰੀਟਮੈਂਟ ਕੀ ਹੈ, ਘਰ ਦੇ ਨੁਸਖੇ ਕੀ ਹੈ। ਪਰ ਇਲਾਜ ਹੈ ਤੇ ਦੇਸੀ ਇਲਾਜ ਤੇ ਸਾਡੀ ਕੁਮਾਰ ਫਾਰਮੇਸੀ, ਇਲਾਜ ਹੈ ਤੇ ਡਾਕਟਰ ਕੁਮਾਰ RK holistic. ਪਰ ਇਹ ਨਹੀਂ ਮੈਂ ਕਹਿੰਦਾ ਕਿ ਸਿਰਫ ਮੇਰੇ ਕੋਲ ਇਲਾਜ ਹੈ, ਸਾਰੀ ਦੁਨੀਆ 'ਚ ਆਯੁਰਵੈਦਿਕ ਦੇ ਬੜੇ ਅੱਛੇ ਅੱਛੇ ਵੈਦ ਹਕੀਮ ਬੈਠੇ ਨੇ, ਕਿਤੋਂ ਵੀ ਮੰਗਾਓ, ਇਲਾਜ ਕਰਾਓ ਤੇ ਦੇਸੀ ਪਰਹੇਜ਼ ਤੁਸੀਂ ਠੀਕ ਹੈ, ਨਸ਼ਿਆਂ ਤੋਂ ਬਚੋ, ਸ਼ਰਾਬ ਤੋਂ ਬਚੋ ਔਰ ਮੀਟ ਤੋਂ। ਜੇ ਕਿਸੇ ਨੂੰ ਕ੍ਰਿਸਟਲ ਜੇ ਫਾਸਫੇਟਸ ਦੇ ਆ ਜਾਂ ਯੂਰਿਕ ਐਸਿਡ ਦੇ ਆ ਤੇ ਮੀਟ ਦਾ ਤੇ ਪ੍ਰੋਟੀਨਸ ਦਾ ਜ਼ਿਆਦਾ ਪਰਹੇਜ਼ ਹੁੰਦਾ। ਵੱਡਾ ਇਲਾਜ ਸਭ ਤੋਂ ਉਹਦੇ ਪਾਣੀ, cranberry juice, aloe vera juice, pineapple juice, tub bath, ਜਿਹੜਾ ਕਿਡਨੀ ਸਟੋਨਸ ਲਈ ਹੁੰਦਾ ਟੱਬ ਬਾਥ ਲਓ ਵੀ ਤੁਸੀਂ ਆਪਣੀ ਕਮਰ ਤੱਕ ਲੇਟ ਜਾਓ ਪਾਣੀ ਦੇ ਵਿੱਚ, ਟੱਬ ਦੇ ਵਿੱਚ ਕਮਰ ਤੱਕ ਆਪਣੇ ਡੁਬੋ ਦਿਓ ਸਰੀਰ ਨੂੰ। ਉਸ ਤੋਂ ਬਾਅਦ ਟੱਬ ਬਾਥ, ਇੱਕ ਵਾਰੀ ਕੋਲਡ ਬਾਥ, ਇੱਕ ਵਾਰੀ ਹੌਟ ਬਾਥ। ਇਹ ਜਿਹੜਾ ਗਾਲ ਬਲੈਡਰ ਸਟੋਨਸ ਲਈ ਪਹਿਲਾਂ ਹੌਟ ਬਾਥ ਫਿਰ ਕੋਲਡ ਬਾਥ। ਸਿਰਫ ਇਹ ਹੁੰਦਾ ਕਿ ਉੱਥੇ ਜਿਹੜੀ ਇਨਫਲਾਮੇਸ਼ਨ ਹੈ, ਸਵੈਲਿੰਗ ਹੈ, ਭਾਵੇਂ ਉਹ ਗਾਲ ਬਲੈਡਰ ਸਵੈਲਿੰਗ ਹੈ ਭਾਵੇਂ ਕਿਡਨੀ ਸਵੈਲਿੰਗ ਹੈ, ਉਹ ਟੱਬ ਬਾਥ ਨਾਲ ਜਾਂ ਸ਼ਾਵਰ ਦੇ ਨਾਲ ਥੋੜ੍ਹੀ ਦੇਰ ਲਈ ਰਿਮੂਵ ਹੋ ਜਾਂਦੀ ਹੈ। ਪਾਣੀ ਨਾਲ ਜਾਂ ਐਲੋਵੇਰਾ ਜੂਸ ਨਾਲ ਵੀ ਥੋੜ੍ਹੀ ਬਹੁਤੀ ਰਿਮੂਵ ਹੋ ਜਾਂਦੀ infection. These are the just domestic formulas, ਘਰੇਲੂ ਨੁਸਖੇ। ਪਰ ਇਲਾਜ ਹੈ ਤੇ ਦੇਸੀ ਇਲਾਜ ਹੈ ਤੇ ਆਯੁਰਵੈਦਿਕ। ਔਰ ਸ਼ਰਤੀਆ ਸਰਜਰੀ ਤੋਂ ਬਚਾਉਣ ਦੇ ਲਈ ਤੁਸੀਂ ਕਾਲ ਕਰੋ, ਫਿਰ ਉਹਦਾ ਰਿਜ਼ਲਟ ਦੇਖੋ। ਲੱਖਾਂ ਮਰੀਜ਼ਾਂ ਦੀ ਮੈਂ ਗੁਰਦਾ ਪੱਥਰੀ ਦਾ ਟ੍ਰੀਟਮੈਂਟ ਕੀਤੀ। ਗਾਲ ਬਲੈਡਰ ਸਟੋਨਸ ਦੇ ਪੇਸ਼ੈਂਟ ਬਹੁਤ ਘੱਟ ਹੁੰਦੇ ਆ, ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ ਕਿ ਗਾਲ ਬਲੈਡਰ ਸਟੋਨਸ ਦਾ ਵੀ ਇਲਾਜ ਹੈ। ਅੱਜ ਇਸੇ ਕਰਕੇ ਟੌਪਿਕ ਫੜਿਆ ਗਾਲ ਬਲੈਡਰ ਸਟੋਨਸ ਦਾ ਸੀ, ਵਿੱਚ ਹੀ ਆਪਾਂ ਕੱਲ੍ਹ ਗੁਰਦਾ ਪੱਥਰੀ ਦੀ ਵੀ ਕਰ ਲਈ। ਪਰ ਇਹ ਤੋਂ ਇਲਾਵਾ ਵੀ ਕੋਈ ਬਿਮਾਰੀ ਹੋਵੇ, ਸ਼ੂਗਰ, ਬਲੱਡ ਪ੍ਰੈਸ਼ਰ, ਕੋਲੈਸਟਰੋਲ, ਮੋਟਾਪਾ, allergy, eczema, rash, constipation, piles, ਬਵਾਸੀਰ, ਕਿਸੇ ਕਿਸਮ ਦੀ ਚਮੜੀ ਦਾ ਰੋਗ ਹੋਵੇ, ਵਾਲ ਝੜਦੇ ਹੋਣ, ਜ਼ਿਆਦਾ ਦਵਾਈ ਸਾਡੀ ਜਾਂਦੀ ਮਰਦਾਨਾ ਤਾਕਤ ਦੀ, ਜਿਹਦੇ ਬਾਰੇ ਤੁਸੀਂ ਨੋਟ ਕਰ ਚੁੱਕੇ। ਜਨਾਨਾ ਤੇ ਮਰਦਾਨਾ ਕਮਜ਼ੋਰੀ ਦਾ ਵੀ ਇਲਾਜ ਹੈ। ਕਿਸੇ ਦੇ ਔਲਾਦ ਨਾ ਹੁੰਦੀ ਹੋਵੇ, ਸੀਮਨ ਡੈਂਸਿਟੀ ਘੱਟ ਹੋਵੇ, ਸਪਰਮ ਮੋਟਿਲਿਟੀ ਘੱਟ ਹੋਵੇ, ਸਪਰਮ ਕਾਊਂਟ ਘੱਟ ਹੋਵੇ ਔਰ ਵੀਰਜ ਪਤਲਾ ਹੋਵੇ, ਮਰਦਾਨਾ ਕਮਜ਼ੋਰੀ ਦੀ ਸਾਡੀ ਦਵਾਈ ਆਲ ਓਵਰ ਦੀ ਵਰਲਡ 25-30 ਸਾਲ ਤੋਂ ਲਗਾਤਾਰ ਜਾਂਦੀ ਹੈ, ਜਿਹਦੀ ਤੁਸੀਂ ਮਸ਼ਹੂਰੀ ਕਰਤੀ ਸੈਕਸ ਸਪੈਸ਼ਲਿਸਟ, ਜਦ ਕਿ ਮੈਂ ਕਿਹਾ ਮੈਂ ਕੋਈ ਸਪੈਸ਼ਲਿਸਟ ਨਹੀਂ, ਮੈਂ ਸਿਰਫ ਤੁਹਾਡੀ ਸੇਵਾ 'ਚ ਬਾਬਾ ਜੀ ਨੇ ਲਾਇਆ। ਸੋ ਮੇਰਾ ਖਿਆਲ ਹੈ ਕਿ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰਿਆਂ ਦਾ thank you ਕਰਦਾ, ਤੁਹਾਡਾ ਆਪਣਾ ਡਾਕਟਰ ਕੁਮਾਰ। Thank you.